ਸਕੂਲ ਆਫ਼ ਐਮੀਨੈਂਸ ਸਰਦੂਲਗੜ੍ਹ ਵਿਖੇ ਹੋਇਆ ਸਾਲਾਨਾ ਇਨਾਮ ਵੰਡ ਸਮਾਰੋਹ। ਚੰਗੀ ਕਾਰਗੁਜ਼ਾਰੀ ਦਿਖਾਉਣ ਵਾਲੇ ਵਿਦਿਆਰਥੀਆਂ ਨੂੰ ਕੀਤਾ ਸਨਮਾਨਿਤ। ਵੱਖ-ਵੱਖ ਬੁਲਾਰਿਆਂ ਨੇ ਕੀਤਾ ਸੰਬੋਧਨ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਸਭ ਦਾ ਅੱਜ ਦੇ ਐਨੂਅਲ ਫੰਕਸ਼ਨ 'ਚ ਪਹੁੰਚਣ ਤੇ ਇੱਥੇ ਤੁਹਾਨੂੰ ਜੀ ਆਇਆਂ ਕਹਿੰਦੀ ਹਾਂ। ਮੈਂ ਹੁਣ ਆਪਣੇ ਸਕੂਲ ਦੀ, ਸਕੂਲ ਆਫ਼ ਐਮੀਨੈਂਸ ਸਰਦੂਲਗੜ੍ਹ ਦੀ 2024-25 ਦੀ ਰਿਪੋਰਟ ਪੇਸ਼ ਕਰ ਰਹੀ ਹਾਂ।
ਪ੍ਰਿੰਸੀਪਲ ਮੈਡਮ ਤੇ ਸਮੂਹ ਸਟਾਫ, ਅੱਜ ਬੜੀ ਖੁਸ਼ੀ ਦਾ ਦਿਨ ਹੈ, ਬਹੁਤ ਵੱਡੀ ਖੁਸ਼ੀ ਵਾਲਾ ਦਿਨ ਹੈ।
ਪੰਜਾਬ ਲੈਵਲ ਤੱਕ ਦੀਆਂ 93 ਪੋਜੀਸ਼ਨਾਂ ਹਾਸਲ ਕੀਤੀਆਂ, ਜੋ ਕਿ ਇੱਕ ਬਹੁਤ ਮਾਣ ਵਾਲੀ ਗੱਲ ਹੈ।
ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਸਕੂਲ ਆਫ਼ ਐਮੀਨੈਂਸ ਸਰਦੂਲਗੜ੍ਹ ਵਿਖੇ ਸਾਲਾਨਾ ਇਨਾਮ ਵੰਡ ਸਮਾਰੋਹ ਤੇ ਮਾਪੇ ਅਧਿਆਪਕ ਮਿਲਣੀ ਪ੍ਰੋਗਰਾਮ ਕਰਵਾਇਆ ਗਿਆ। ਸ਼ਹਿਰ ਦੀ ਨਗਰ ਪੰਚਾਇਤ ਦੇ ਪ੍ਰਧਾਨ ਵੀਨਾ ਰਾਣੀ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ, ਜਿਸ ਦੌਰਾਨ ਪੜ੍ਹਾਈ, ਖੇਡਾਂ ਤੇ ਹੋਰਨਾਂ ਗਤੀਵਿਧੀਆਂ ਵਿੱਚ ਚੰਗੀ ਕਾਰਗੁਜ਼ਾਰੀ ਦਿਖਾਉਣ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। ਪ੍ਰਿੰਸੀਪਲ ਪ੍ਰਭਜੀਤ ਕੌਰ ਨੇ ਹਾਜ਼ਰ ਮਹਿਮਾਨਾਂ ਦਾ ਧੰਨਵਾਦ ਕਰਦੇ ਹੋਏ ਸਕੂਲ ਦੀ ਸਾਲਾਨਾ ਪ੍ਰਗਤੀ ਰਿਪੋਰਟ ਪੜ੍ਹ ਕੇ ਸੁਣਾਈ। ਪੂਰਾ ਸਕੂਲ ਸਜਾਵਟ ਤੇ ਵਿਲੱਖਣ ਰੰਗ ਵਿੱਚ ਰੰਗਿਆ ਨਜ਼ਰ ਆਇਆ। ਵਿਦਿਆਰਥੀਆਂ ਵੱਲੋਂ ਸ਼ਾਨਦਾਰ ਸੱਭਿਆਚਾਰਕ ਵੰਨਗੀਆਂ ਦੀ ਪੇਸ਼ਕਾਰੀ ਕੀਤੀ ਗਈ। ਸਕੂਲ ਦੀ ਬਿਹਤਰੀ ਲਈ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਸਾਰੇ ਅਧਿਆਪਕਾਂ, ਸੁਰੱਖਿਆ ਅਮਲੇ ਦੇ ਮੁਲਾਜ਼ਮ ਤੇ ਚੌਥਾ ਦਰਜਾ ਕਰਮਚਾਰੀਆਂ ਨੂੰ ਵੀ ਪ੍ਰਸ਼ੰਸਾ ਪੱਤਰ ਦੇ ਕੇ ਨਿਵਾਜਿਆ ਗਿਆ। ਇਸ ਮੌਕੇ ਨਗਰ ਪੰਚਾਇਤ ਸਰਦੂਲਗੜ੍ਹ ਦੇ ਸਮੂਹ ਮੈਂਬਰ ਤੇ ਬੱਚਿਆਂ ਦੇ ਮਾਪੇ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਆਓ ਵੇਖਦੇ ਹਾਂ ਇਹ ਵਿਸ਼ੇਸ਼ report.
Use the word excellent and superior school for us because it provides each and every facility to us and creates such a great environment for study as well as for games.
ਸਾਰੇ ਹੀ MC ਸਾਹਿਬਾਨ, ਪੱਤਰਕਾਰ ਸਾਹਿਬਾਨ, ਸਾਡੀ SMC committee ਦੇ ਚੇਅਰਮੈਨ ਸਾਹਿਬ ਤੇ SMC committee ਦੇ ਮੈਂਬਰ ਸਾਹਿਬਾਨ, ਬਹੁਤ ਹੀ ਮਾਣਯੋਗ ਬੱਚਿਆਂ ਦੇ ਮਾਪੇ ਸਾਹਿਬਾਨ, ਅਧਿਆਪਕ ਸਾਹਿਬਾਨ ਤੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਮੈਂ ਤੁਹਾਡਾ ਸਭ ਦਾ ਅੱਜ ਦੇ ਐਨੂਅਲ ਫੰਕਸ਼ਨ 'ਚ ਪਹੁੰਚਣ ਤੇ ਇੱਥੇ ਤੁਹਾਨੂੰ ਜੀ ਆਇਆਂ ਕਹਿੰਦੀ ਹਾਂ।
ਮੈਂ ਹੁਣ ਆਪਣੇ ਸਕੂਲ ਦੀ, ਸਕੂਲ ਆਫ ਐਮੀਨੈਂਸ ਸਰਦੂਲਗੜ੍ਹ ਦੀ 2024-25 ਦੀ ਰਿਪੋਰਟ ਪੇਸ਼ ਕਰ ਰਹੀ ਹਾਂ। ਪਿਛਲੇ ਸਾਲ ਸਾਡੇ ਸਕੂਲ ਦੀ ਸਟਰੈਂਥ 950 ਸੀ ਤੇ ਇਸ ਵਾਰ ਸਾਡੇ ਸਕੂਲ ਦੀ ਸਟਰੈਂਥ ਜਿਹੜੀ ਇਸ ਸੈਸ਼ਨ 'ਚ ਵੱਧ ਕੇ 1106 ਹੋ ਗਈ ਸੀ। ਸੋ ਅਧਿਆਪਕਾਂ ਦੀ ਮਿਹਨਤ ਨਾਲ ਤੇ ਬੱਚਿਆਂ ਦੀ ਅੱਛੀ ਕਾਰਗੁਜ਼ਾਰੀ ਦੇ ਸਦਕਾ ਜਿਹੜਾ ਸਾਡੇ ਤੇ ਮਾਪਿਆਂ ਨੇ ਵਿਸ਼ਵਾਸ ਜਤਾਇਆ ਤੇ ਸਾਡੇ 'ਚ ਐਨਰੋਲਮੈਂਟ ਦਾ ਵਾਧਾ ਹੋਇਆ। ਵਿੱਦਿਆ ਖੇਤਰ ਵਿੱਚ ਬੱਚਿਆਂ ਨੇ ਉੱਤਮ ਪ੍ਰਦਰਸ਼ਨ ਕਰਦੇ ਹੋਏ ਬੋਰਡ ਦੇ ਵਿੱਚ ਤੇ ਬਾਕੀ ਕਲਾਸਿਸ ਦੇ ਵਿੱਚ ਵੀ ਬਹੁਤ ਸ਼ਾਨਦਾਰ ਨਤੀਜੇ ਹਾਸਲ ਕੀਤੇ। ਉਹ ਸਾਇੰਸ ਐਗਜ਼ੀਬਿਸ਼ਨ ਸੀ। ਦੇਖੋ, ਸਾਰੇ ਪੂਰੇ ਮਾਨਸਾ ਜ਼ਿਲ੍ਹੇ ਦੇ ਸਾਰੇ ਸਰਕਾਰੀ ਐਂਡ ਪ੍ਰਾਈਵੇਟ ਸਕੂਲਾਂ ਵਿੱਚੋਂ ਕੁਇਜ਼ ਦੇ ਵਿੱਚੋਂ ਸਰਦੂਲਗੜ੍ਹ ਸਕੂਲ ਦੀ ਸਾਡੀ 12ਵੀਂ ਦੀ ਟੀਮ ਜਿਹੜੀ, ਉਹਨਾਂ ਨੇ ਫਸਟ ਪੋਜੀਸ਼ਨ ਪ੍ਰਾਪਤ ਕੀਤੀ। ਡਿਬੇਟ ਦੇ ਵਿੱਚ ਸਾਡੀਆਂ ਬੱਚੀਆਂ ਨੇ ਸੈਕੰਡ ਪੋਜੀਸ਼ਨ ਹਾਸਲ ਕੀਤੀ ਤੇ ਕੰਪਿਊਟਰ ਕੰਪੀਟੀਸ਼ਨ ਦੇ ਆਰਟੀਫਿਸ਼ੀਅਲ ਇੰਟੈਲੀਜੈਂਟ ਸੈਗਮੈਂਟ ਦੇ ਵਿੱਚ ਇਸ ਸਕੂਲ ਦੀ ਲੜਕੀ ਪ੍ਰਭ ਸਿਮਰਨ ਨੇ ਫਸਟ ਪੋਜੀਸ਼ਨ ਹਾਸਲ ਕੀਤੀ।
ਪੰਜਾਬ ਲੈਵਲ ਤੱਕ ਦੀਆਂ 93 ਪੋਜੀਸ਼ਨਾਂ ਹਾਸਲ ਕੀਤੀਆਂ, ਜੋ ਕਿ ਇੱਕ ਬਹੁਤ ਮਾਣ ਵਾਲੀ ਗੱਲ ਹੈ, ਕਿਉਂਕਿ ਅੱਜ ਤੱਕ ਅਸੀਂ ਇਹ ਚੀਜ਼ਾਂ ਦੇਖਦੇ ਆਏ ਹਾਂ ਕਿ ਜੋ ਪੋਜੀਸ਼ਨਾਂ ਹੁੰਦੀਆਂ, ਚਾਹੇ ਤਾਂ ਉਹ ਸਿੱਖਿਆ ਦੇ ਖੇਤਰ ਦੇ ਵਿੱਚ ਹੋਣ, ਚਾਹੇ ਖੇਡਾਂ ਦੇ ਵਿੱਚ, ਜ਼ਿਆਦਾਤਰ ਪ੍ਰਾਈਵੇਟ ਸਕੂਲਾਂ ਦੇ ਬੱਚੇ ਹੀ ਪੋਜੀਸ਼ਨਾਂ ਤੇ ਆਉਂਦੇ ਆ। ਪਰ ਜੋ ਜਿਸ ਤਰ੍ਹਾਂ ਇਹ ਪ੍ਰੋਗਰਾਮ ਦੀ ਸਾਰੀ ਮੈਨੇਜਮੈਂਟ ਹੈ, ਪ੍ਰਬੰਧ ਕੀਤਾ ਗਿਆ ਹੈ, ਇੱਥੇ ਸਾਨੂੰ ਕਿਸੇ ਨੂੰ ਇਹ ਫੀਲ ਹੀ ਨਹੀਂ ਹੋ ਰਿਹਾ ਵੀ ਅਸੀਂ ਕਿਤੇ ਸਰਕਾਰੀ ਸਕੂਲ ਦੇ ਵਿੱਚ ਖੜ੍ਹੇ ਹਾਂ ਜਾਂ ਪ੍ਰਾਈਵੇਟ ਦੇ ਵਿੱਚ। ਤੇ ਦੂਸਰੀ ਗੱਲ ਇਹ ਹੈ, ਮੈਂ ਇਹ ਚੀਜ਼ ਨਾਲ ਕੋਈ ਕੰਪੇਅਰ ਨਹੀਂ ਕਰ ਰਿਹਾ ਕਿ ਸਰਕਾਰੀ ਜਾਂ ਪ੍ਰਾਈਵੇਟ ਸਕੂਲ ਦਾ ਹੁੰਦਾ ਹੈ ਜੀ। ਸਰਕਾਰੀ ਸਕੂਲ ਹੈਗੇ ਆ ਜੋ ਇੱਕ ਬਹੁਤ ਉੱਚ ਪੱਧਰ ਦੇ ਸਕੂਲ ਹੈ ਜੀ, ਜਿਨ੍ਹਾਂ ਨੇ ਸਾਡੇ ਪੰਜਾਬ ਦੀ ਜੜ ਸਕੂਲਾਂ ਤੋਂ ਬੱਝੀ ਹੈ ਜੀ।
ਮੈਡਮ ਪ੍ਰਿੰਸੀਪਲ ਜੀ ਨੇ ਸਕੂਲ ਦੀ ਰਿਪੋਰਟ ਪੜ੍ਹੀ, ਬੜਾ ਅੱਛਾ ਲੱਗਿਆ ਕਿ ਸਕੂਲ ਐਜੂਕੇਸ਼ਨ ਤੋਂ ਬਿਨਾਂ ਖੇਡਾਂ 'ਚ ਵੀ ਕਾਫੀ ਅੱਗੇ ਹੈ। ਸਾਡੇ ਵਾਈਸ ਪ੍ਰਧਾਨ ਜੀ ਨੇ ਦੱਸਿਆ ਵੀ ਇੰਨੀ ਉਪਲਬਧੀ ਤੇ ਇਸ ਤਰ੍ਹਾਂ ਦਾ ਖਰਚਾ ਕਿ ਇਹਨਾਂ ਨੂੰ ਏਡ ਮਿਲੀ 4,72,000 ਰੁਪਈਆ, ਖਰਚ ਕੀਤਾ 5.5 ਲੱਖ ਰੁਪਈਆ। ਇਹਨਾਂ ਨੇ ਬਾਕੀ ਪੈਸੇ ਆਪਣੇ ਕੋਲੋਂ ਪਾ ਕੇ, ਬਹੁਤ ਵੱਡੀ ਗੱਲ ਹੈ।
ਪ੍ਰਿੰਸੀਪਲ ਮੈਡਮ ਤੇ ਸਮੂਹ ਸਟਾਫ, ਅੱਜ ਬੜੀ ਖੁਸ਼ੀ ਦਾ ਦਿਨ ਹੈ, ਬਹੁਤ ਵੱਡੀ ਖੁਸ਼ੀ ਵਾਲਾ ਦਿਨ ਹੈ ਕਿ 6-7 ਸਾਲ ਤੋਂ, 9 ਸਾਲ ਹੋ ਗਏ ਮੇਰੇ ਖਿਆਲ ਇੱਥੋਂ ਦੀ ਪੰਚਾਇਤ ਨਹੀਂ ਬਣੀ ਸੀ, ਜਿਹਦੇ ਨਾਲ ਸਕੂਲ ਨੂੰ ਬਹੁਤ ਵੱਡਾ ਘਾਟਾ ਪਿਆ। ਇਸ ਦੇ ਨਾਲ ਅਸੀਂ ਤਰਸਦੇ ਰਹੇ ਸੀ, ਸਾਡੀ ਕਿਉਂਕਿ ਕਮੇਟੀ ਦੇ ਵਿੱਚ ਇੱਕ ਨੁਮਾਇੰਦਾ ਐਮਸੀ ਹੁੰਦਾ, ਤਾਂ ਅਸੀਂ ਉਹ ਇੱਕ ਨੁਮਾਇੰਦੇ ਨੂੰ ਤਰਸਦੇ ਰਹੇ। ਤੇ ਜਿਹਦੇ ਵਿੱਚ ਮੈਂ ਖੁਸ਼ੀ ਦੇ ਨਾਲ ਨਾਲ ਦੱਸਾਂ ਕਿ ਜਿਹੜੇ ਅੱਜ ਦੇ ਸਾਡੇ ਮੁੱਖ ਮਹਿਮਾਨ ਸਾਡੇ ਮਾਤਾ ਬੀਨਾ ਰਾਣੀ ਜੀ, ਨਾਲ ਵਿਸ਼ੇਸ਼ ਮਹਿਮਾਨ ਜੇ ਵੀ ਲੋੜ ਹੋਵੇ ਤਾਂ ਸਕੂਲ ਦੇ ਅਧਿਆਪਕ ਤੁਹਾਡੇ ਨਾਲ ਡਟ ਕੇ ਖੜੇ ਆ, ਜਿੱਥੇ ਬੱਚਿਆਂ ਦੀ ਮਦਦ ਦੇ ਮਸਲਾ ਹੋਵੇ, ਸਕੂਲ ਦਾ ਹੋਵੇ, ਪੋਲੀਟੀਸ਼ਨ ਦੇ ਵਿੱਚ ਨਹੀਂ, ਜਿੱਥੇ ਇੱਥੋਂ ਦੀ ਨਗਰ ਪੰਚਾਇਤ ਆ, ਜਿਹੜੀ 9 ਸਾਲ ਬਾਅਦ ਬਣੀ, ਸਾਰੇ ਵਧਾਈ ਦੇ ਪਾਤਰ। ਬਹੁਤ ਵਧੀਆ ਖੁਸ਼ੀ ਹੈ ਸਾਨੂੰ ਇਸ ਗੱਲ ਦੇ ਤੇ ਮਾਣ ਹੈ ਤੁਹਾਡੀ ਪੰਚਾਇਤ ਤੇ ਵੀ ਐਤਕੀ ਕੁਛ ਨਾ ਕੁਛ ਜਿਹੜਾ ਸਰਦੂਲਗੜ੍ਹ ਦੀ ਪੂਰੀ ਤਸਵੀਰ ਬਦਲ ਕੇ ਰੱਖੇਗੀ। ਇਸ ਗੱਲ ਤੇ ਅਸੀਂ ਮਾਣ ਫਖਰ ਕਰਦੇ ਹਾਂ ਤੇ ਮਾਤਾ ਜੀ ਨੂੰ ਵੀ ਇਹ ਅਸੀਂ ਆਸ਼ੀਰਵਾਦ ਹੀ ਲੈਂਦੇ ਹਾਂ, ਸੁਝਾਅ ਨਹੀਂ ਦਿੰਦੇ ਵੀ ਤੁਸੀਂ ਆਪਦੀ ਦੇਖ ਰੇਖ ਦੇ ਵਿੱਚ, ਕਿਉਂਕਿ ਰੱਬ ਦੀ ਬਹੁਤ ਛਤਰ ਛਾਇਆ ਇਸ ਪਰਿਵਾਰ ਤੇ। ਸਾਰੇ ਮਾਪਿਆਂ ਦਾ, ਬੱਚਿਆਂ ਦਾ, ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ।